ਇਹ ਹੈ ਰਾਜੇ ਮਹਾਰਾਜਿਆਂ ਦੇ ਸਮੇਂ ਦੇ ਕੂਲਰ। ਜਿਵੇਂ ਅੱਜ ਆਧੁਨਿਕ ਤਕਨੀਕ ਨਾਲ ਏ ਸੀ ਆ ਚੁੱਕੇ ਹੈ, ਕਿਸੇ ਵੇਲੇ ਇਹ ਲੱਕੜ ਦੇ ਕੂਲਰਾਂ ਦਾ ਸਹਾਰਾ ਲਿਆ ਜਾਂਦਾ ਸੀ। ਨਾਲ ਨਗਾਰੇ ਪਏ ਆ। ਇਸ ਤੋਂ ਇਲਾਵਾ ਆ ਪੁਰਾਣੀਆਂ ਜਿਹੜੀਆਂ ਚੀਜ਼ਾਂ ਪਈਆਂ ਹੁੰਦੀਆਂ, ਸੋਫੇ, ਬੈੱਡ, ਇਹ ਵੀ ਰਾਜਿਆਂ ਦੇ ਆ, ਤੁਸੀਂ ਦੇਖ ਸਕਦੇ ਹੋ। ਔਰ ਤੋਪ ਪਈ ਹੈ ਉਸ ਜ਼ਮਾਨੇ ਦੀ। ਪਹਾੜਾਂ ਦੇ ਉੱਪਰ ਵਸਿਆ ਹੋਇਆ ਰਾਜਸਥਾਨ ਦੇ ਵਿੱਚ ਜੈਪੁਰ ਦਾ ਇਹ ਜੈਗੜ੍ਹ ਕਿਲ੍ਹਾ, ਜਿਹਨੂੰ ਫਤਿਹ ਦਾ ਪ੍ਰਤੀਕ ਵੀ ਕਿਹਾ ਜਾਂਦਾ ਹੈ। ਸੋ ਪਿੰਕ ਸਿਟੀ ਜੈਪੁਰ ਦੀ ਤੁਹਾਨੂੰ ਸੈਰ ਕਰਵਾਵਾਂਗੇ, ਦਿਖਾਵਾਂਗੇ ਕਿਲ੍ਹਾ ਜੈਗੜ੍ਹ। ਆਓ ਚੱਲ। ਜੈਗੜ੍ਹ ਕਿਲ੍ਹਾ, ਇਹ ਕਿਲ੍ਹਾ ਸ਼ਹਿਰ ਤੋਂ ਤਕਰੀਬਨ ਗਿਆਰਾਂ ਕਿਲੋਮੀਟਰ ਦੀ ਸਥਿਤੀ 'ਤੇ ਹੈ ਅਤੇ ਉੱਪਰ ਪਹਾੜਾਂ 'ਤੇ ਬਣਿਆ ਹੋਇਆ, ਤਕਰੀਬਨ ਤਿੰਨ ਕਿਲੋਮੀਟਰ ਚੌੜਾ ਹੈ ਅਤੇ ਇੱਕ ਕਿਲੋਮੀਟਰ ਇਸ ਦੀ ਲੰਬਾਈ ਦੱਸੀ ਜਾਂਦੀ ਹੈ। ਇਹ ਕਿਲ੍ਹੇ ਦੇ ਜੇਕਰ ਇਤਿਹਾਸ ਦੀ ਗੱਲ ਕਰੀਏ ਤਾਂ ਇਹ ਕਿਲ੍ਹਾ ਦਸਵੀਂ ਸਦੀ ਵਿੱਚ ਬਣਨਾ ਜਿਹੜਾ ਸਟਾਰਟ ਹੋਇਆ ਸੀ ਅਤੇ ਸਤਾਰਾਂ ਸੌ ਛੱਬੀ ਈਸਵੀ ਦੇ ਵਿੱਚ ਸ਼ਾਸਕ ਰਾਜਾ ਜੈ ਸਿੰਘ ਦੁਆਰਾ ਇਹ ਬਣਾਇਆ ਗਿਆ ਸੀ। ਅਮੇਰ ਕਿਲ੍ਹਾ ਇੱਥੇ ਬਣਿਆ ਹੋਇਆ, ਉਹ ਨੀਚੇ ਬਣਿਆ ਹੋਇਆ, ਇਹ ਪਹਾੜਾਂ ਦੇ ਉੱਪਰ ਬਣਿਆ ਹੋਇਆ। ਦੱਸਿਆ ਜਾਂਦਾ ਹੈ ਕਿ ਅਮੇਰ ਕਿਲ੍ਹੇ ਦੇ ਵਿੱਚ ਰਾਜੇ ਰਹਿੰਦੇ ਸੀ ਔਰ ਇਹ ਕਿਲ੍ਹਾ ਜਿਹੜਾ ਇੱਕ ਫਤਿਹ ਦਾ ਪ੍ਰਤੀਕ ਹੈ। ਇੱਥੇ ਸੈਨਾ ਰਹਿੰਦੀ ਸੀ ਔਰ ਜਿਹੜੇ ਕੋਈ ਰਾਜੇ ਮਹਿਮਾਨ ਆਉਂਦੇ ਸੀ, ਉਹ ਵੀ ਇਸ ਕਿਲ੍ਹੇ ਦੇ ਉੱਪਰ ਆ ਕੇ ਰਹਿੰਦੇ ਸੀ। ਔਰ ਇੱਥੇ ਗੁਪਤ ਰਸਤੇ ਵੀ ਬਣੇ ਹੋਏ ਆ, ਜਿਸ ਨੂੰ ਭੂਲ ਭੁਲੱਈਆ ਕਹਿੰਦੇ ਆ, ਕਿ ਦੁਸ਼ਮਣ ਜਦੋਂ ਇਸ ਕਿਲ੍ਹੇ ਦੇ ਵਿੱਚ ਆਉਂਦਾ ਸੀ ਤਾਂ ਉਹਨੂੰ ਪਤਾ ਨਾ ਲੱਗ ਸਕੇ ਕਿ ਕਿੱਥੇ ਕੋਈ ਰਹਿੰਦਾ ਔਰ ਉਸ ਤੋਂ ਬਚਾਅ ਹੋ ਸਕੇ। ਸੋ ਇਹ ਕਿਲ੍ਹਾ ਇੱਕ ਸੁਰੱਖਿਆ ਵਜੋਂ ਬਣਾਇਆ ਗਿਆ ਸੀ ਔਰ ਫੌਜਾਂ ਇੱਥੇ ਰਹਿੰਦੀਆਂ ਸੀ, ਤੋਪਖਾਨਾ ਇੱਥੇ ਹੈਗਾ ਔਰ ਰਾਜੇ ਜਿਹੜੇ ਬਾਹਰੋਂ ਆਉਂਦੇ ਸੀ ਉਹ ਵੀ ਇੱਥੇ ਭੋਜਨ ਛਕਦੇ ਸੀਗੇ। ਅਤੇ ਇਸ ਦੇ ਵਿੱਚ ਬਹੁਤ ਸਾਰੀਆਂ ਪੁਰਾਤਨ ਚੀਜ਼ਾਂ ਵੀ ਪਈਆਂ ਹੋਈਆਂ ਕਿਲ੍ਹੇ ਦੇ ਵਿੱਚ, ਜਿਵੇਂ ਕਿ ਪੁਰਾਣੀਆਂ ਬੰਦੂਕਾਂ, ਪਿਸਤੌਲ ਔਰ ਗੱਡੇ ਵਗੈਰਾ, ਔਰ ਕਾਫੀ ਜਿਹੜੀ ਇੱਥੇ ਗੈਲਰੀ ਵਧੀਆ ਬਣੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਤਾਂ ਇੱਥੇ ਪੁਰਾਣੇ ਆਧੁਨਿਕ, ਜਿਵੇਂ ਅੱਜ ਕੱਲ੍ਹ ਆਪਾਂ ਏ ਸੀ ਵਰਤਦੇ ਹਾਂ, ਉਸ ਤਰੀਕੇ ਦੇ ਆਧੁਨਿਕ ਚੀਜ਼ਾਂ ਸੀ ਉਸ ਵਕਤ। ਕੂਲਰ ਜਿਹਨੂੰ ਠੰਡੀ ਹਵਾ ਲੈਣ ਵਾਸਤੇ ਵਰਤਦੇ ਸੀਗੇ ਰਾਜੇ, ਔਰ ਬਹੁਤ ਤਰ੍ਹਾਂ ਦੀਆਂ ਹੋਰ ਚੀਜ਼ਾਂ, ਪਾਲਕੀ ਵਗੈਰਾ ਇੱਥੇ ਪਈ ਹੋਈ ਹੈ, ਕਿਉਂਕਿ ਉਸ ਸਮੇਂ ਵੀ ਸੁੱਖ ਸਹੂਲਤਾਂ ਦਾ ਪੂਰਾ ਜਿਹੜਾ ਖਿਆਲ ਉਹ ਰੱਖਿਆ ਜਾਂਦਾ ਸੀਗਾ। ਔਰ ਕਿਲ੍ਹੇ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਬਹੁਤ ਹੀ ਜ਼ਿਆਦਾ ਗਰਮੀ ਵੀ ਹੈ ਨਹੀਂ ਗੀ, ਔਰ ਸਹੂਲਤਾਂ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਬਣਾਈਆਂ ਹੋਈਆਂ। ਔਰ ਜਿੱਥੇ ਰਾਜੇ ਬੈਠ ਕੇ ਭੋਜਨ ਛਕਦੇ ਸੀਗੇ, ਉਹ ਵੀ ਵੱਖਰੀ ਚੀਜ਼ ਬਣੀ ਹੋਈ ਹੈ ਉੱਥੇ। ਉਸ ਤਰੀਕੇ ਦੀਆਂ ਮੂਰਤਾਂ ਉਵੇਂ ਬਣਾਈਆਂ ਗਈਆਂ ਕਿ ਰਾਜੇ ਕਿਸ ਤਰੀਕੇ ਦੇ ਨਾਲ ਇੱਥੇ ਆ ਕੇ ਭੋਜਨ ਛਕਦੇ ਸੀਗੇ। ਰਾਣੀਆਂ ਦੇ ਲਈ ਵੱਖਰਾ ਜਿਹੜਾ ਭੋਜਨ ਛਕਣ ਦੇ ਲਈ ਇੱਕ ਕਮਰਾ ਬਣਿਆ ਹੋਇਆ ਸੀਗਾ। ਰਸੋਈ ਘਰ ਬਹੁਤ ਵਧੀਆ ਬਣੇ ਹੋਏ ਆ। ਇਸ ਤੋਂ ਇਲਾਵਾ ਰੰਗਮੰਚ, ਜਿੱਥੇ ਕਿ ਰਾਜੇ ਕਠਪੁਤਲੀਆਂ ਦਾ ਜਿਹੜਾ ਸ਼ੋਅ ਦੇਖਦੇ ਸੀਗੇ, ਸਾਹਮਣੇ ਜਨਤਾ ਵੀ ਬੈਠ ਕੇ ਦੇਖਦੀ ਸੀਗੀ। ਤਾਂ ਰਾਜਿਆਂ ਦੇ ਪੁਰਾਣੇ ਬੈੱਡ, ਸੋਫੇ ਜਿਹੜੇ ਜਿੱਥੇ ਰਾਜੇ ਆਰਾਮ ਕਰਦੇ ਸੀਗੇ, ਪਾਲਕੀ ਔਰ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਪੁਰਾਤਨ ਸਾਂਭੀਆਂ ਹੋਈਆਂ। ਔਰ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇਹ ਕਿਲ੍ਹਾ ਹਜੇ ਵੀ ਮਤਲਬ ਰਾਜੇ ਦੇ ਅਧੀਨ ਹੀ ਕਹਿ ਸਕਦੇ ਹਾਂ, ਕਿਉਂਕਿ ਇੱਥੋਂ ਦੀ ਕੁਮਾਰੀ ਹੈ ਦੀਆ ਕੁਮਾਰੀ, ਉਹਨਾਂ ਦੇ ਅੰਡਰ ਇਹ ਹੈਗਾ। ਬਾਕੀ ਜੇ ਅਮੇਰ ਕਿਲ੍ਹੇ ਦੀ ਗੱਲ ਕਰੀਏ, ਉਹ ਸਰਕਾਰ ਦੇ ਅੰਡਰ ਹੈ, ਪਰ ਇਹ ਕਿਲ੍ਹਾ ਹਲੇ ਵੀ ਆਪਣੇ ਰਾਜੇ ਦੇ ਅੰਡਰ ਹੀ ਹੈ, ਆਪਾਂ ਇਹਨੂੰ ਕਹਿ ਸਕਦੇ ਹਾਂ। ਤਾਂ ਬਹੁਤ ਸੋਹਣੀਆਂ ਪੁਰਾਤਨ ਚੀਜ਼ਾਂ ਬਣੀਆਂ ਹੋਈਆਂ। ਉੱਪਰ ਤੋਂ ਜੇਕਰ ਦ੍ਰਿਸ਼ ਦੇਖੀਏ ਤਾਂ ਪੂਰਾ ਜਿਹੜਾ ਅਮੇਰ ਦੇ ਦਰਸ਼ਨ ਹੁੰਦੇ ਆ, ਪੂਰਾ ਸ਼ਹਿਰ ਦੀਂਦਾ ਉੱਪਰ ਤੋਂ, ਔਰ ਬਹੁਤ ਹੀ ਖੂਬਸੂਰਤ ਨਜ਼ਾਰਾ ਇੱਥੇ ਦੇਖਣ ਨੂੰ ਮਿਲਦਾ। ਬਾਕੀ ਭੂਲ ਭੁਲੱਈਆ ਜਿਹਨੂੰ ਕਹਿੰਦੇ, ਰਸਤਾ ਇੱਕ ਹੈ ਬਾਹਰ ਆਉਣ ਦਾ ਅਤੇ ਬਾਹਰ ਜਾਣ ਦਾ, ਪਰ ਅੰਦਰ ਜਾ ਕੇ ਉਹ ਵੱਖੋ ਵੱਖ ਸਥਾਨਾਂ 'ਤੇ ਜਾ ਕੇ ਖੁੱਲ੍ਹਦਾ ਹੈ। ਜਿਵੇਂ ਇੱਕ ਰਸਤੇ ਵਿੱਚ ਦੀ ਜਾਵਾਂਗੇ ਤਾਂ ਉਹ ਰਸਤਾ ਜਿੱਥੇ ਰਾਜੇ ਭੋਜਨ ਕਰਦੇ ਸੀ ਉੱਥੇ ਜਾਂਦਾ, ਦੂਜੇ ਰਸਤੇ ਵਿੱਚ ਵੜਾਂਗੇ ਤਾਂ ਉਹ ਰਸੋਈ ਘਰ ਨੂੰ ਹੋ ਜਾਂਦਾ। ਇੱਕ ਰਸਤਾ ਉੱਥੋਂ ਕਠਪੁਤਲੀਆਂ ਵਾਲੇ ਸ਼ੋਅ 'ਚ ਹੋ ਜਾਂਦਾ, ਜਿੱਥੇ ਰਾਜੇ ਬੈਠ ਕੇ ਰੰਗਮੰਚ ਦੇਖਦੇ ਸੀਗੇ। ਤਾਂ ਵੱਖ-ਵੱਖ ਜਿਹੜਾ ਉੱਥੇ ਭੁਲੇਖੇ ਪਾਉਣ ਦੇ ਲਈ ਉਹ ਰਾਹ ਬਣਾਏ ਗਏ ਸੀ ਕਿ ਦੁਸ਼ਮਣ ਜਦੋਂ ਵੀ ਕਿਤੋਂ ਬਾਹਰੋਂ ਆਉਂਦਾ ਤਾਂ ਉਹਨੂੰ ਜਲਦ ਤੋਂ ਜਲਦ ਇਹ ਪਤਾ ਨਾ ਲੱਗ ਸਕੇ ਕਿੱਥੇ ਕੋਈ ਰਾਜਾ ਰਹਿੰਦਾ, ਸੋ ਹਮਲੇ ਤੋਂ ਬਚਿਆ ਜਾਂਦਾ ਸੀਗਾ। ਦੂਜੀ ਜੇਕਰ ਆਪਾਂ ਇਸ ਕਿਲ੍ਹੇ ਦੀ ਗੱਲ ਕਰੀਏ ਤਾਂ ਬਹੁਤ ਹੀ ਖੂਬਸੂਰਤ ਬਣਿਆ ਹੋਇਆ ਪਾਰਕ ਵੀ ਉਸ ਵਕਤ ਬਣਾਇਆ ਜਾਂਦਾ ਸੀ। ਅੱਜ ਵੀ ਇੱਥੇ ਦੱਸਿਆ ਜਾਂਦਾ ਕਿ ਫਿਲਮਾਂ ਦੀਆਂ ਸ਼ੂਟਿੰਗਾਂ ਹੁੰਦੀਆਂ ਨੇ ਔਰ ਵੱਡੇ ਵੱਡੇ ਅਮੀਰ ਲੋਕ ਆ ਜਿਹੜੇ ਇੱਥੇ ਆ ਕੇ ਵਿਆਹ ਕਰਦੇ ਆ, ਵੱਡਾ ਰੈਂਟ ਜਿਹੜਾ ਇੱਥੇ ਪੇ ਕਰਨਾ ਪੈਂਦਾ। ਉਸ ਵਕਤ ਫੁਹਾਰਾ ਸਿਸਟਮ ਵੀ ਸੀਗਾ, ਇੱਥੇ ਫੁਹਾਰੇ ਵੀ ਚੱਲਦੇ ਸੀਗੇ। ਹਾਥੀਆਂ ਦੁਆਰਾ ਦੱਸਿਆ ਜਾਂਦਾ ਕਿ ਇੱਥੇ ਟੈਂਕਾਂ ਦੇ ਵਿੱਚ ਜਿਹੜਾ ਪਾਣੀ ਪਾਇਆ ਜਾਂਦਾ ਸੀ, ਥੱਲੇ ਸਾਗਰ ਬਣਿਆ ਹੋਇਆ ਔਰ ਉੱਥੇ ਪਾਣੀ ਆਉਂਦਾ ਸੀ ਤਾਂ ਉੱਥੋਂ ਪਾਣੀ ਇਹ ਉੱਪਰ ਆਉਂਦਾ ਸੀ। ਆਧੁਨਿਕ ਤਕਨੀਕ ਜਿਹੜੀ ਉਸ ਵਕਤ ਵੀ ਜਿਹੜੀ ਉਹ ਵਰਤੀ ਜਾਂਦੀ ਸੀਗੀ। ਤਾਂ ਜੇਕਰ ਆਪਾਂ ਗੱਲ ਕਰੀਏ ਪੁਰਾਤਨ ਚੀਜ਼ਾਂ, ਜਿਵੇਂ ਕਿ ਤੁਸੀਂ ਦੇਖ ਹੀ ਚੁੱਕੇ ਹੋ ਕਿ ਬਹੁਤ ਜ਼ਿਆਦਾ ਇੱਥੇ ਸਾਂਭੀਆਂ ਹੋਈਆਂ ਨੇ ਔਰ ਉੱਪਰ ਤੋਂ ਸਾਰਾ ਸ਼ਹਿਰ ਹੈ ਜਿਹੜਾ ਉਹ ਦਿਖਾਈ ਵੀ ਦਿੰਦਾ। ਅਮੇਰ ਕਿਲ੍ਹਾ ਨੀਚੇ, ਇੱਥੋਂ ਗੁਪਤ ਰਸਤਾ ਕਹਿੰਦੇ ਦੱਸਿਆ ਜਾਂਦਾ ਕਿ ਜਦੋਂ ਕਿਤੇ ਹਮਲੇ ਹੁੰਦੇ ਸੀ ਤਾਂ ਰਾਜਿਆਂ ਨੂੰ ਜਿਹੜਾ ਸੁਰੱਖਿਅਤ ਜਿਹੜਾ ਅਮੇਰ ਕਿਲ੍ਹੇ ਦੇ ਵਿੱਚ ਇੱਥੋਂ ਕੱਢ ਦਿੱਤਾ ਜਾਂਦਾ ਸੀ, ਦੁਸ਼ਮਣਾਂ ਨੂੰ ਜਿਹੜੀ ਚੀਜ਼ ਦਾ ਪਤਾ ਨਹੀਂ ਲੱਗਦਾ ਸੀਗਾ। ਔਰ ਸੈਨਾਵਾਂ ਇੱਥੇ ਰਹਿੰਦੀਆਂ ਸੀ। ਤੋਪਖਾਨਾ ਵੀ ਇੱਥੇ ਬਣਿਆ ਹੋਇਆ, ਤੋਪਖਾਨੇ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਵੱਡੀਆਂ ਵੱਡੀਆਂ ਤੋਪਾਂ ਉਸ ਵਕਤ ਦੀਆਂ ਇੱਥੇ ਪਈਆਂ ਹੋਈਆਂ ਔਰ ਇੱਥੇ ਕਾਰਖਾਨਾ ਹੀ ਸੀਗਾ। ਇਸ ਵਕਤ ਜਿਹੜੀਆਂ ਤੋਪਾਂ ਉਹ ਇੱਥੇ ਤਿਆਰ ਹੁੰਦੀਆਂ ਸੀ। ਇੱਕ ਭੱਠੀ ਸੀ ਜਿਹਦੇ ਵਿੱਚ ਲੋਹੇ ਨੂੰ ਪਿਘਲਾਇਆ ਜਾਂਦਾ ਸੀਗਾ। ਤਾਂ ਇੱਥੇ ਤੋਪਖਾਨੇ ਦਾ ਕਾਰਖਾਨਾ ਵੀ ਮੌਜੂਦ ਸੀਗਾ ਜਿੱਥੇ ਕਿ ਤੋਪਾਂ ਬਣਾਈਆਂ ਜਾਂਦੀਆਂ ਸੀ। ਇੱਕ ਆਰਟ ਗੈਲਰੀ ਆਪਾਂ ਕਹਿ ਸਕਦੇ ਹਾਂ ਜਿੱਥੇ ਪੁਰਾਤਨ ਚੀਜ਼ਾਂ ਜਿਹੜੀਆਂ ਉਹ ਪਈਆਂ ਹੋਈਆਂ, ਜਦੋਂ ਰਾਜੇ ਮਹਾਰਾਜੇ ਦੀਆਂ ਫੋਟੋਆਂ ਉਸ ਵੇਲੇ ਦੀਆਂ ਪਈਆਂ ਹੋਈਆਂ, ਸੈਨਿਕਾਂ ਦੀਆਂ ਵਰਦੀਆਂ ਇੱਥੇ ਪਈਆਂ ਹੋਈਆਂ ਔਰ ਬਹੁਤ ਸੋਹਣੀ ਗੈਲਰੀ ਹੈ ਜਿਹੜੀ ਇੱਥੇ ਬਣੀ ਹੋਈ ਹੈ। ਪੁਰਾਤਨ ਚੀਜ਼ਾਂ ਜਿਹੜੀਆਂ ਉਹ ਸਾਂਭੀਆਂ ਹੋਈਆਂ ਔਰ ਦੱਸਿਆ ਜਾਂਦਾ ਕਿ ਇਸ ਕਿਲ੍ਹੇ ਦੇ ਵਿੱਚ ਬਹੁਤ ਜ਼ਿਆਦਾ ਸੋਨਾ ਵੀ ਸੀਗਾ ਔਰ ਬਹੁਤ ਭੰਡਾਰ ਸੀਗਾ ਇਸ ਰਾਜੇ ਦੇ ਕੋਲ ਔਰ ਰਾਜਾ ਮਾਨ ਸਿੰਘ ਦੇ ਨਾਲ ਇਹ ਜੁੜੇ ਹੋਏ ਆ ਸਾਰਾ ਇਤਿਹਾਸ। ਔਰ ਪੀੜ੍ਹੀ ਦਰ ਪੀੜ੍ਹੀ ਅੱਗੇ ਜਦੋਂ ਚੱਲਦੇ ਹਾਂ ਤਾਂ ਹੁਣ ਦੀਆ ਕੁਮਾਰੀ ਦੇ ਅੰਡਰ ਇਹ ਦੱਸਿਆ ਜਾਂਦਾ। ਔਰ ਉਸ ਵਕਤ ਇਸ ਨੂੰ ਬਣਾਉਣ ਦੇ ਵਿੱਚ ਤਕਰੀਬਨ ਛੇ ਸੱਤ ਸਦੀਆਂ ਹੀ ਕਹਿ ਲਓ ਲੱਗ ਗਈਆਂ ਸੀਗੀਆਂ। ਸਤਾਰਾਂ ਸੌ ਜਿਹੜੀ ਸਤਾਰ੍ਹਵੀਂ ਸਦੀ ਆਪਾਂ ਕਹਿ ਸਕਦੇ ਹਾਂ, ਉਹਦੇ ਵਿੱਚ ਜਾ ਕੇ ਇਹ ਤਿਆਰ ਹੋਇਆ ਸੀਗਾ। ਕਈ ਰਾਜਿਆਂ ਦੇ ਜਿਹੜੇ ਰਾਜ ਕਾਲ ਦੇ ਵਿੱਚ ਇਹ ਲਗਾਤਾਰ ਬਣਦਾ ਰਿਹਾ। ਤਾਂ ਇਸ ਨੂੰ ਜੈਗੜ੍ਹ ਕਿਲ੍ਹਾ ਕਹਿੰਦੇ ਆ ਔਰ ਤੁਸੀਂ ਇਸ ਕਿਲ੍ਹੇ ਦੇ ਜਿਹੜੇ ਦਰਸ਼ਨ ਕੀਤੇ ਆ। ਇਸ ਤੋਂ ਜਦੋਂ ਨੀਚੇ ਨੂੰ ਆਉਂਦੇ ਆ ਤਾਂ ਇੱਥੇ ਇੱਕ ਜਲ ਮਹਿਲ ਵੀ ਬਣਿਆ ਹੋਇਆ, ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਪਾਣੀ ਦੇ ਵਿੱਚ, ਆਸੇ-ਪਾਸੇ ਦੇ ਪਾਣੀ ਭਰਿਆ ਹੋਇਆ। ਡੇਢ ਮੰਜ਼ਿਲ ਕਹਿੰਦੇ ਇਹਦੇ ਪਾਣੀ ਦੇ ਵਿੱਚ ਔਰ ਡੇਢ ਮੰਜ਼ਿਲ ਇਹਦੇ ਉੱਪਰ ਹੈ। ਔਰ ਇੱਥੇ ਪਹਾੜਾਂ ਤੋਂ ਜਦੋਂ ਮੀਂਹ ਪੈਂਦਾ ਤਾਂ ਪਾਣੀ ਆ ਜਾਂਦਾ, ਤਾਂ ਪਾਣੀ ਦੇ ਵਿੱਚ ਇਹ ਜਲ ਮਹਿਲ ਵੀ ਬਣਿਆ ਹੋਇਆ।